ਮਿੱਤਰੋ, ਗੁਰਚਰਨ ਬਾਈ ਦੀ ਕਹਿੰਦੇ ਚੜ੍ਹਾਈ ਵੱਡੀ ਆ। ਔਰ ਇਧਰਲੇ ਪਾਸੇ ਕਹਿੰਦੇ ਔਲਖਾਂ ਵਾਲਾ ਕਹਿੰਦੇ ਮੁੰਡਾ ਜਿਹੜਾ ਕਹਿੰਦੇ ਮੇਰੇ ਮਿੱਤਰੋ ਕਬੱਡੀ ਪਾਉਣ ਲਈ ਕਹਿੰਦੇ ਵਾਧਾ। ਆਓ ਬੱਲੇ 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 ਬੱਲੇ, ਲੱਗਦਾ ਜ਼ੋਰ ਬਾਈ ਦੇ ਖਿੱਚਾਂ। ਆਓ ਬੱਲੇ ਬੱਲੇ, ਕਮਾਲ ਹੋਣੀ ਆ। ਉਧਰਲੇ ਪਾਸੇ ਬਾਈ ਕ੍ਰਿਸ਼ਨ ਮੈਂਬਰ ਜੀ ਪੁੱਜੇ ਹੋਏ ਆ। ਵੀ
ਕਮਾਲ, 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 ਬੱਲੇ ਬੱਲੇ ਬੱਲੇ।
ਓਏ ਬੱਲੇ, ਓਏ ਛਿੰਦਿਆ ਮੇਰੀ ਤੇ ਘੁਮਾ ਦੇ, ਦੁਨੀਆ ਇੰਤਜ਼ਾਰ ਕਰਦੀ ਆ। ਇਹ ਮੁੱਕਦੀ ਗੱਲ ਵੀ ਜਿੱਥੇ ਮਰਜ਼ੀ ਆਉਣਾ ਜਾਣਾ ਹੋਵੇ, ਇਹਨਾਂ ਕੋਲੇ ਗੱਡੀਆਂ ਦਾ ਕੰਮ ਹੈ, ਟਰੈਵਲ ਏਜੰਟ ਦਾ ਕੰਮ ਕਰਦੇ ਆ। ਜਿਹੜੇ ਭਰਾਵਾਂ ਨੂੰ ਲੋੜ ਆ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਮਨਤਾਰ ਦੇ ਕਹਿੰਦੇ ਫਾਦਰ ਸਾਹਿਬ, ਮੁਬਾਰਕਬਾਦ ਵੀ ਬਹੁਤ ਵੱਡੀ ਆ, ਕਿਉਂਕਿ ਪੁੱਤ ਦਾ ਸਨਮਾਨ ਜਿਹੜਾ ਮੋਟਰਸਾਈਕਲ ਨਾਲ ਕਹਿੰਦੇ ਕੀਤਾ ਜਾਣਾ ਹੈ। ਔਰ ਵੱਡੇ ਕਹਿੰਦੇ ਕਿੰਨੇ ਮਾਣ ਵਾਲੀ ਜਿਹੜੀ ਕਹਿੰਦੇ ਗੱਲ ਆ, ਪੁੱਤ ਲੈ ਕੇ ਨਿਕਲ ਜਾਵੇ ਤੇ ਉੱਪਰੋਂ ਕਹਿੰਦੇ ਕਬੱਡੀ ਦਾ ਖਿਡਾਰੀ ਹੋਵੇ, ਇਹ ਬਹੁਤ ਵੱਡੀ ਗੱਲ ਬਣ ਜਾਂਦੀ ਆ। ਲਓ ਇਧਰਲੇ ਪਾਸੇ ਕਹਿੰਦੇ ਦੇਖਾਂਗੇ ਖਿਡਾਰੀ ਜਿਹੜਾ ਕਹਿੰਦੇ ਤਿਆਰ ਬਰ ਤਿਆਰ ਆ। ਬਖਤਿਆਰ ਸਿੰਘ ਜੀ ਸਾਡੇ ਸਰਪੰਚ ਸਾਹਿਬ ਪੁੱਜੇ ਹੋਏ ਨੇ, ਨਾਲ ਰਾਜਨ ਬਾਈ ਜੀ ਦਾ ਬਹੁਤ ਵੱਡਾ ਧੰਨਵਾਦ ਹੈ।
ਕਬੱਡੀ ਖਾਨੇ ਦਾ ਜਿਹੜਾ ਸੈਮੀ ਮੈਚ ਖੇਡਿਆ ਜਾਣਾ ਹੈ, ਮੇਰੀ ਬੇਨਤੀ ਹੈ, ਕਬੱਡੀ 53 ਕਿਲੋ ਭਾਰ ਕਬੱਡੀ ਖਾਨਾ ਦੇ ਗਿੱਦੜਵਿੰਡੀ ਔਰ ਕ੍ਰਿਸ਼ਨ ਮੈਂਬਰ ਜੀ, ਉਹਨਾਂ ਦਾ ਬਹੁਤ ਵੱਡਾ ਧੰਨਵਾਦ ਹੈ।
ਔਰ ਬਾਕੀ ਧੰਨਵਾਦ ਕਰਨਾ ਬਣਦਾ, ਚਰਚੇ ਕਹਿੰਦੇ ਹੁੰਦੇ ਆ ਮੇਰੇ ਮਿੱਤਰੋ। ਉਧਰਲੇ ਪਾਸੇ ਕਹਿੰਦੇ ਸਾਡੇ ਜਿਹੜੇ ਵਪਾਰੀ ਸਾਹਿਬ ਪੁੱਜੇ ਹੋਏ, ਜਿਹੜਾ ਕਹਿੰਦੇ ਪੈਦਾ ਕਰ ਦਿੱਤਾ। ਇਧਰਲੇ ਪਾਸੇ ਕਹਿੰਦੇ ਮੱਛ ਦੀ ਕਬੱਡੀ ਪੈਂਦੀ ਹੈ, ਕਈ ਮੇਲਿਆਂ ਦਾ ਕਹਿੰਦੇ ਵਾਸਤਾ ਮੇਰੇ ਵੀਰ ਚੋਪੜਾ।
ਉਧਰ ਮਨਤਾਰ ਸਿੰਘ ਜੀ ਬਰਾੜ ਸਾਹਿਬ, ਉਹਨਾਂ ਦਾ ਬਹੁਤ ਵੱਡਾ ਧੰਨਵਾਦ ਹੈ। ਅਵਤਾਰ ਬਰਾੜ ਜੀ, ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਦਾਸ ਦੇ ਬੋਲਾਂ ਨੂੰ ਖੁਸ਼ ਹੋ ਕੇ ਵੱਡੇ ਜਿਹੜੇ ਪਿਆਰ ਪਹੁੰਚਦੇ ਕਰ ਗਿਆ। ਨਾਲ ਕ੍ਰਿਸ਼ਨ ਸਿੰਘ ਜੀ ਮੈਂਬਰ, ਉਹਨਾਂ ਦਾ ਵੀ ਧੰਨਵਾਦ ਹੈ। ਪਰ ਆਓ ਜਾਂਦਾ ਆ ਥਾਪੀ, ਆ ਥਾਪੀ, ਆ ਥਾਪੀ ਆ, ਮੈਚ ਸਮਾਪਤ।
ਔਰ ਚੱਲਦੇ ਹੋਏ ਮੈਚ ਦੇ ਜੇਤੂ ਟੀਮ ਦੱਸਦੇ ਜੀ, ਉਧਰਲੇ ਪਾਸੇ ਸਾਡਾ ਮਨੀ ਬਾਈ ਹੈ ਕੈਨੇਡਾ ਵਾਲਾ, ਉਹਦੇ ਫਾਦਰ ਸਾਹਿਬ ਵੀ ਪੁੱਜੇ ਹੋਏ, ਵੱਡਾ ਧੰਨਵਾਦ ਹੈ। ਹਾਂਜੀ, ਜੇਤੂ ਟੀਮ ਦੱਸੋ ਜੀ।
ਚੱਲਦੇ ਮੈਚ ਦੇ ਵਿੱਚ
ਬਰਗਾੜੀ ਦੀ ਟੀਮ ਜਿਹੜੀ ਕਹਿੰਦੇ ਬੱਲੇ ਬੱਲੇ ਕਰਾ ਗਈ ਹੈ। ਲੈ ਵੀ ਟਰਾਲੀ ਵਾਲੇ ਤੁਹਾਡਾ ਵੱਡਾ ਧੰਨਵਾਦ ਹੈ।